ਵੇਖ ਕੇ ਚੜ੍ਹਾਈ ਕਾਹਨੂੰ ਸੜਦਾ ਏਂ ਬੱਲਿਆ, ਤੂੰ ਰੀਸ ਕਰ ਲੈ। ਉਹਨੇ ਪਿੰਗਲੇ ਪਹਾੜਾਂ ਤੇ ਚੜ੍ਹਾ ਦਿੱਤੇ, ਤੂੰ ਵੀ ਡਿੰਗ ਭਰ ਲੈ। ਵੇਖ ਕੇ ਚੜ੍ਹਾਈ ਕਾਹਨੂੰ ਸੜਦਾ ਏਂ ਬੱਲਿਆ, ਤੂੰ ਰੀਸ ਕਰ ਲੈ। ਉਹਨੇ ਪਿੰਗਲੇ ਪਹਾੜਾਂ ਤੇ ਚੜ੍ਹਾ ਦਿੱਤੇ, ਤੂੰ ਵੀ ਡਿੰਗ ਭਰ ਲੈ। ਜਿੱਤ ਲਏ ਦਿਲ ਜਿਹਨੇ ਲੋਕਾਂ ਦੇ, ਨਾ ਕਿਸੇ ਕੋਲੋਂ ਹਾਰ ਸਕਦਾ। ਸਿਰ ਉੱਤੇ ਹੱਥ ਬਾਬੇ ਨਾਨਕ ਦਾ, ਵਾਲ ਵੀ ਨਹੀਂ ਵਿੰਗਾ ਕੋਈ ਕਰ ਸਕਦਾ। ਸਿਰ ਉੱਤੇ ਹੱਥ ਬਾਬੇ ਨਾਨਕ ਦਾ, ਵਾਲ ਵੀ ਨਹੀਂ ਵਿੰਗਾ ਕੋਈ ਕਰ ਸਕਦਾ। ਘੜੀ ਜਾ ਸਕੀਮਾਂ ਬਹਿ ਕੇ ਸੱਥ 'ਚ, ਕੁਝ ਵੀ ਨਾ ਯਾਰਾ ਤੇਰੇ ਹੱਥ 'ਚ। ਘੜੀ ਜਾ ਸਕੀਮਾਂ ਬਹਿ ਕੇ ਸੱਥ 'ਚ, ਕੁਝ ਵੀ ਨਾ ਯਾਰਾ ਤੇਰੇ ਹੱਥ 'ਚ। ਰੋਟੀ ਰੱਜਵੀਂ ਹੈ ਖਾਂਦਿਆਂ ਨੂੰ ਵੇਖ ਕੇ ਨਾ ਬੰਦਾ ਜਰ ਸਕਦਾ। ਸਿਰ ਉੱਤੇ ਹੱਥ ਬਾਬੇ ਨਾਨਕ ਦਾ, ਵਾਲ ਵੀ ਨਹੀਂ ਵਿੰਗਾ ਕੋਈ ਕਰ ਸਕਦਾ। ਸਿਰ ਉੱਤੇ ਹੱਥ ਬਾਬੇ ਨਾਨਕ ਦਾ, ਵਾਲ ਵੀ ਨਹੀਂ ਵਿੰਗਾ ਕੋਈ ਕਰ ਸਕਦਾ, ਵਾਲ ਵੀ ਨਹੀਂ ਵਿੰਗਾ ਕੋਈ ਕਰ ਸਕਦਾ।